ਕਿੰਨੀ ਕੁ ਵੋਟ ਭੁਗਤ ਸਕਦੀ ਹੈ?
ਇਹਦੇ ਇਹਦੇ ਵੋਟਾਂ 'ਚ ਥੋੜ੍ਹਾ ਜਿਹਾ ਇੰਟਰਸਟ ਘੱਟ ਹੈ।
ਹੂੰ ਪੰਜਾਹ ਪਰਸੈਂਟ ਤੱਕ ਭੁਗਤ ਜੂ ਜੀ ਇਹ ਲਈ।
ਉਹਨਾਂ ਪੰਜਾਹ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇਐਸ ਕਾਲੇਕੇ। ਚੌਦਾਂ ਤਰੀਕ ਆ, ਵੋਟਾਂ ਪੈ ਰਹੀਆਂ ਨੇ। ਆਪਾਂ ਖੜਿਆ ਪਿੰਡ ਕਾਲੇਕਿਆਂ ਦੇ ਵਿੱਚ। ਆਪਾਂ ਪੋਲਿੰਗਾਂ ਤੇ ਦੇਖ ਰਹੇ ਹਾਂ ਵੀ ਕਿਹੜੇ ਪੋਲਿੰਗ ਤੇ ਕਿੰਨਾ ਕੁ ਇਕੱਠ ਆ, ਕਿਸ ਤਰ੍ਹਾਂ ਵੋਟਾਂ ਪੈ ਰਹੀਆਂ ਨੇ, ਸਹੀ ਤਰੀਕੇ ਨਾਲ ਵੋਟਾਂ ਭੁਗਤ ਰਹੀਆਂ ਜਾਂ ਨਾ। ਕੋਸ਼ਿਸ਼ ਕਰਾਂਗੇ ਵੀ ਆਪਾਂ ਤਿੰਨ ਪਿੰਡ ਦਿਖਾਉਣ ਦੀ, ਕਾਲੇਕੇ ਕਿਉਂਕਿ ਇੱਥੋਂ ਵੀ ਅਵਤਾਰ ਸਿੰਘ ਅ, ਜੋ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਦਾ ਇਹ ਪਿੰਡ ਹੈ। ਕੋਟਦੁੰਨਾ ਸਰਬਾ ਸਰਪੰਚ ਦਾ ਪਿੰਡ ਹੈ। ਜੇ ਆਪਾਂ ਗੱਲ ਕਰੀਏ ਧੌਲੇ ਦੀ, ਧੌਲਾ ਨਿਰਭੈ ਸਿੰਘ ਦਾ ਪਿੰਡ ਹੈ। ਇਸ ਕਰਕੇ ਆਪਾਂ ਤਿੰਨੇ ਪਿੰਡ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਆਪਾਂ ਪਹੁੰਚੇ ਹਾਂ ਜੀ ਕਾਂਗਰਸ ਪਾਰਟੀ ਦੇ ਪੋਲਿੰਗ ਤੇ। ਸੋ ਇੱਥੇ ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹ ਸਾਰੇ ਪੋਲਿੰਗ ਤੇ ਖੜੇ ਨੇਗੇ। ਤੇ ਆਪਾਂ ਨਾਲ ਸਾਡੇ ਸਾਬਕਾ ਸਰਪੰਚ ਚੇਤਰਾਮ ਸ਼ਰਮਾ ਜੀ, ਉਹ ਵੀ ਖੜੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰਪੰਚ ਸਾਹਿਬ, ਕਿਵੇਂ ਹੈ ਜੀ ਮਾਹੌਲ ਵੋਟਾਂ ਦਾ?
ਮਾਹੌਲ ਵਧੀਆ, ਅਮਨ ਅਮਾਨ ਨਾਲ ਚੱਲ ਰਿਹਾ ਹੈ।
ਹੂੰ
ਕੋਈ ਕਿਸੇ ਦਾ ਲੜਾਈ ਝਗੜਾ ਨਹੀਂ।
ਹੂੰ
ਵਧੀਆ ਆਰਾਮ ਨਾਲ ਵੋਟਾਂ ਪਈਆਂ।
ਪਿੰਡ ਦੇ ਵਿੱਚੋਂ ਜੇ ਆਪਾਂ ਪੰਚਾਇਤੀ ਵੋਟਾਂ ਦੇ ਨਾਲ ਜਾਂ ਦੂਸਰੀਆਂ ਵੋਟਾਂ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੀਏ, ਕਿੰਨੀ ਕੁ ਵੋਟ ਭੁਗਤ ਸਕਦੀ ਹੈ?
ਇਹਦੇ ਇਹਦੇ ਵੋਟਾਂ 'ਚ ਥੋੜ੍ਹਾ ਜਿਹਾ ਇੰਟਰਸਟ ਘੱਟ ਹੈ।
ਹੂੰ
ਉਹਨਾਂ ਹੈ ਨਹੀਂਗਾ ਹੁਣ ਤਾਂ ਫਿਰ ਚੱਲਿਆ ਕੁਛ, ਇਹ ਤੋਂ ਪਹਿਲਾਂ ਘੱਟ ਹੋਈ ਹੈ।
ਠੀਕ ਹੈ ਜੀ। ਕਿੰਨਾ ਕਿੰਨੇ ਕੁ ਪਰਸੈਂਟ ਤੱਕ ਜੇ ਆਪਾਂ ਗੱਲ ਕਰੀਏ ਵੀ?
ਪੰਜਾਹ
ਪੰਜਾਹ ਪਰਸੈਂਟ ਤੱਕ ਭੁਗਤ ਜੂ ਜੀ ਇਹ ਲਈ। ਸਾਡੇ ਨਾਲ ਅ, ਲੰਬਰਦਾਰ।
ਨਾਲ ਹੁਣ ਚੱਲਿਆ ਕੰਮ।
ਠੀਕ ਹੈ ਜੀ।
ਪੰਜਾਹ ਪਰਸੈਂਟ ਹੋਣੀ ਚਾਹੀਦੀ।
ਠੀਕ ਹੈ ਜੀ। ਉਹ ਕਿਵੇਂ ਰਹਿ ਰਿਹਾ ਕਾਂਗਰਸ ਦਾ ਮਾਹੌਲ, ਕਿੱਦਾਂ ਲੱਗ ਰਿਹਾ ਜੀ ਤੁਹਾਨੂੰ? ਪੂਰਾ ਵਧੀਆ, ਵੋਟ ਪੂਰੀ ਵਧੀਆ ਭੁਗਤੀ ਜਾ ਰਹੀ ਹੈ ਜੀ। ਇਧਰੋਂ ਸਾਡੇ ਮੇਰੇ ਵੀਰ ਗੋਬਿੰਦ ਸਿੰਘ ਮਾਲੜਾ ਜੀ, ਇਹ ਵੀ ਬੈਠੇ ਨੇ। ਕਿਵੇਂ ਲੱਗ ਰਿਹਾ ਜੀ ਕੰਮ, ਠੀਕ ਠਾਕ ਹੋ ਹੈ ਤੇ ਡਿਊਟੀਆਂ ਨਿਭਾ ਰਹੇ ਹੋ ਪੂਰੀਆਂ? ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ, ਬਾਕੀ ਆਪਾਂ ਸਾਰੇ ਹੀ ਪੋਲਿੰਗ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਪਾਰਟੀਆਂ ਦੇ, ਸ- ਤਿੰਨੇ ਪਿੰਡਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੇ ਆਪਾਂ ਇਸ ਪੋਲਿੰਗ ਦੀ ਗੱਲ ਕਰੀਏ, ਅਵਤਾਰ ਸਿੰਘ ਕਾਲੇਕੇ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਹੈ ਜੀ, ਉਹਨਾਂ ਦੇ ਪੋਲਿੰਗ ਤੇ ਆਪਾਂ ਖੜੇ ਆ। ਸੋ ਇਸ ਤੋਂ ਬਾਅਦ 'ਚ ਆਪਾਂ ਕਰਦੇ ਹਾਂ ਜੀ ਗੱਲਬਾਤ, ਕਿਉਂਕਿ ਲੇਡੀਜ਼ ਖੜੇ ਨੇਗੇ, ਆਪਾਂ ਉਹ ਨਹੀਂ ਦਿਖਾ ਸਕਦੇ ਪੂਰਾ, ਜੋ ਵੋਟਾਂ ਦੀਆਂ ਪਰਚੀਆਂ ਵਗੈਰਾ ਕਟਾ ਰਹੇ ਨੇ। ਉਸ ਤੋਂ ਬਾਅਦ ਚ ਆਪਾਂ ਕਰਦੇ ਹਾਂ ਗੱਲਬਾਤ। ਸੋ ਇੱਕ ਵਾਰੀ ਤੁਸੀਂ ਸਾਰੇ ਨਿਗਾਹ ਮਾਰ ਲਓ। ਹੋਰ ਜੀ, ਠੀਕ ਠਾਕ ਹੋ? ਤੇ ਹੋਰ ਜੀ ਖਾਲਸਾ ਜੀ, ਠੀਕ ਹੋ?
ਚੜ੍ਹਦੀ ਕਲਾ ਜੀ, ਓਕੇ।
ਕਿਵੇਂ ਚੱਲ ਰਿਹਾ ਜੀ ਕੰਮ?
ਵਧੀਆ ਚੱਲ ਰਿਹਾ ਜੀ।
ਹੂੰ।
ਬਹੁਤ ਰਸ ਵਧੀਆ, ਚੜ੍ਹਦੀ ਕਿਰਪਾ ਗੁਰੂ ਮਹਾਰਾਜ ਦੀ।
ਠੀਕ ਹੈ ਜੀ।
ਹਾਂ ਜੀ।
ਪੂਰਾ ਅੱਛਾ, ਲੰਗਰ ਪਾਣੀ ਚੱਲ ਰਿਹਾ ਜੀ ਅੰਦਰ?
ਲੰਗਰ ਪਾਣੀ ਚੱਲਦਾ ਆਪਣਾ ਲੰਗਰ। ਖੁਦ ਨੂੰ ਛਕਾਉਂਦੇ ਆ ਆਪੇ, ਕੋਈ ਆਈ ਜਾਵੇ।
ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ ਨਾ ਜੀ, ਬਾਕੀ ਖਾਲਸੇ ਦਾ ਜਿਹੜੇ ਹੁੰਦੇ ਨੇ।
ਜਿਹੜਾ ਬਾਬਾ ਅਵਤਾਰ ਸਿੰਘ ਦਾ ਨਾਲ ਕਿਹਾ ਹੋਇਆ ਵੀ ਜਿਹੜਾ ਆਵੇ ਖੱਪ ਭੁੱਖਾ ਨਾ ਜਾਵੇ।
ਠੀਕ ਹੈ। ਤੱਕ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ?
ਬਹੁਤ ਵਧੀਆ ਰਸ ਹੈ ਜੀ।
ਅ, ਵਧੀਆ ਪੂਰਾ ਮਾਹੌਲ ਹੈ ਜੀ।
ਵਧੀਆ ਜੀ ਆ, ਬਾਕੀ ਦੂਜੇ ਪੋਲਿੰਗ ਦੇਖ ਲਓ ਤੇ ਇੱਧਰ ਦੇਖ ਲਓ।
ਚਲੋ, ਚੜ੍ਹਦੀ ਕਲਾ ਰੱਖੇ ਜੀ ਪ੍ਰਮਾਤਮਾ, ਵਧੀਆ ਗੱਲ ਹੈ। ਅ, ਸਾਡੀ ਸਿਸਟਰ ਵੀ ਖੜੀ ਹੈ। ਭੈਣ, ਭੈਣੇ ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਵੋਟ ਪਾਉਣ ਵਾਸਤੇ ਆਏ ਹੋ ਜਾਂ ਸਪੋਰਟ ਕਰਨ ਵਾਸਤੇ ਆਏ? ਵੋਟ ਤਾਂ ਤੁਹਾਡੀ ਚੱਲ ਸਪ- ਹਾਂ, ਕਿਉਂਕਿ ਵੋ- ਵੋਟ ਤਾਂ ਸਸੁਰਾਲ ਪਿੰਡ ਹੀ ਬਣ ਗਈ ਨਾ। ਤੇ ਕਿਵੇਂ ਲੱਗ ਰਿਹਾ ਜੀ, ਕਿੱਦਾਂ ਦਾ?
ਸਪੋਰਟ ਕਰਨ ਵਾਸਤੇ। ਬਹੁਤ ਵਧੀਆ।
ਪੂਰੇ ਖੁਸ਼ ਹੋ ਜੀ? ਹੋਰ ਪਿੰਡਾਂ ਦੇ ਵਿੱਚ ਗੇੜਾ ਮਾਰਿਆ ਜਾਂ ਨਾ?
ਨਹੀਂ, ਹੋਰ ਪਿੰਡ 'ਚ ਨਹੀਂ।
ਠੀਕ ਹੈ ਜੀ।
ਪਿੰਡ 'ਚ ਬਾਈ ਹੋਣੀ ਗਏ ਹੋਏ ਨੇ।
ਓਕੇ।
ਤੇ ਇੱਥੇ ਅਸੀਂ ਆਏ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਰੇ ਪਿੰਡ ਵੱਲੋਂ।
ਹਾਂਜੀ। ਠੀਕ ਹੈ ਜੀ, ਠੀਕ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਹ ਸਰਪੰਚ ਸਾਹਿਬ, ਕਿਵੇਂ ਵੋਟਾਂ ਦਾ ਮਾਹੌਲ ਜਿਹੜਾ ਚੱਲ ਰਿਹਾ, ਠੀਕ ਠਾਕ ਭੁਗਤ ਰਿਹਾ ਜੀ?
ਬਹੁਤ ਵਧੀਆ ਚੱਲ ਰਿਹਾ ਜੀ, ਅਮਨ ਮਾਨ ਨਾਲ ਚੱਲ ਰਿਹਾ।
ਹਾਂ। ਠੀਕ ਹੈ ਜੀ।
ਵੋਟ ਭੁਗਤ ਰਹੀ ਆ।
ਠੀਕ ਹੈ ਜੀ।
ਸਾਰਾ ਕੁਝ ਠੀਕ ਠਾਕ ਹੈ, ਕੋਈ ਕਿਸੇ ਦਾ ਵਿਰੋਧ ਨਹੀਂ ਕਿਸੇ ਨਾਲ ਕਰ ਰਿਹਾ।
ਤੇ ਸਾਰੇ ਪਾਸੇ ਗੇੜਾ ਮਾਰ ਕੇ ਮਾਹੌਲ ਦੇਖ ਰਹੇ ਹੋ ਜੀ?
ਤਰੀਕੇ ਨਾਲ ਵੋਟ ਪੈ ਰਹੀ ਹੈ ਸਾਰੀ। ਮਾਹੌਲ ਪੂਰਾ ਵਧੀਆ ਜੀ।
ਠੀਕ ਹੈ ਜੀ।
ਪੂਰਾ ਵਿਆਹ ਵਰਗਾ ਮਾਹੌਲ ਲੱਗਦਾ ਸਾਨੂੰ।
ਅਹ ਸਰਪੰਚ ਸਾਹਿਬ, ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ ਜੀ ਅਮਨ ਸ਼ਾਂਤੀ ਦੇ ਨਾਲ।
ਸ਼ਾਂਤੀ ਨਾਲ।
ਹਾਂ।
ਗੱਲ ਮੁਕਾ ਦੀ ਵੀ ਸਾਨੂੰ ਵਿਆਹ ਵਰਗਾ ਲੱਗਦਾ।
ਠੀਕ ਹੈ ਜੀ। ਇਹਨੇ ਜੀ ਸਰਪੰਚ ਸਾਹਿਬ ਪਿੰਡ ਕਾਲੇ ਕੇ ਮੌਜੂਦਾ, ਸੋ ਇਹਨਾਂ ਦਾ ਵੀ ਬਹੁਤ ਅ, ਧੰਨਵਾਦ ਹੈ। ਬਹੁਤ ਸੂਝਵਾਨ ਇਨਸਾਨ ਨੇ, ਬਹੁਤ ਤਰੀਕੇ ਨਾਲ ਕੰਮ ਕਰਦੇ ਨੇ। ਸੋ ਆਪਾਂ ਦੇਖ ਹੀ ਸਕਦੇ ਹਾਂ ਨਾ ਇੱਥੇ ਪੋਲਿੰਗ ਤੇ ਇਕੱਠ, ਅ, ਪੋਲਿੰਗ ਤੇ ਇਕੱਠ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ। ਬਹੁਤ ਹੀ ਵਧੀਆ ਮਾਹੌਲ ਦੇ ਨਾਲ ਵੋਟਾਂ ਦਾ ਭੁਗਤਾਨ ਆ ਜਿਹੜਾ ਉਹ ਹੋ ਰਿਹਾ ਜੀ। ਸੋ ਆਪਾਂ ਤੁਹਾਨੂੰ ਤਿੰਨੇ ਹੀ ਪਿੰਡਾਂ ਦੇ ਵਿੱਚ ਦਿਖਾਵਾਂਗੇ। ਕੋਟਦੁੰਨਾ, ਅ, ਕਾਲੇ ਕੇ ਹੁਣ ਆਪਾਂ ਖੜੇ ਆ, ਕੋਟਦੁੰਨਾ ਤੁਹਾਨੂੰ ਦਿਖਾਵਾਂਗੇ ਤੇ ਦਿਖਾਵਾਂਗੇ ਨਾਲ ਧੌਲਾ। ਇਹ ਤਿੰਨੇ ਪਿੰਡਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਪਹੁੰਚਾਂਗੇ ਜੀ। ਆਪਾਂ ਅਗਲੇ ਪੋਲਿੰਗ ਤੇ ਵੀ ਚੱਲ- ਚੱਲਦੇ ਹਾਂ ਤੇ ਇੱਕ ਵਾਰੀ ਤੁਹਾਨੂੰ ਇੱਧਰ ਲੰਗਰ ਦੀ ਥੋੜੀ ਜਿਹੀ ਝਲਕ ਮਰਵਾ ਦਈਏ। ਇੱਧਰ ਦੇਖ ਸਕਦੇ ਹੋ ਤੁਸੀਂ ਸਰਬ ਸਾਂਝਾ ਲੰਗਰ, ਜੋ ਜੋ ਵੀ ਸੰਗਤ ਆਵੇ ਲੰਗਰ ਛਕੇ। ਇੱਥੇ ਲ- ਲੰਗਰ ਦੀ ਸੇਵਾ ਇੱਧਰੋਂ ਬੀਬਿਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਮੈਂ ਅ, ਇਹੀ ਹੁੰਦਾ ਜੀ ਆਪਾਂ ਦੂਰੋਂ ਥੋੜਾ ਜਿਹਾ ਦਿਖਾ ਦਿੰਦੇ ਆ, ਜੋ ਵੀ ਲੇਡੀਜ਼ ਜਾਂ ਲੇਡੀਜ਼ ਨੂੰ ਆਪਾਂ ਕਲੋਜ਼ਿੰਗ ਨਹੀਂ ਦਿਖਾਉਂਦੇ ਜਿੰਨਾ ਟਾਈਮ ਇਜਾਜ਼ਤ ਨਹੀਂ ਮਿਲਦੀ ਹੁੰਦੀ। ਇਸ ਕਰਕੇ ਲੰਗਰ ਚੱਲ ਰਿਹਾ ਹੈਗਾ ਹਨਾ। ਸੋ ਦੇਖ ਸਕਦੇ ਹੋ ਵੋਟਾਂ ਦੇ ਵਿੱਚ ਖਾਲਸਾ ਜੀ ਇੱਧਰ ਖੜੇ ਨੇ, ਅ, ਤਿਆਰ ਕਰ ਰਹੇ ਨੇ ਲੰਗਰ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਅ, ਪਹਿਲਾਂ ਅ, ਦੱਸ ਹੀ ਦਿੱਤਾ ਵੀ ਜੋ ਵੀ ਆਵੇ ਸੰਗਤ ਤੇ ਕਿਸੇ ਨਾਲ ਕੋਈ ਇਹ ਨਹੀਂ ਹੈਗਾ ਵੀ ਇਹ ਕਿਹੜੀ ਪਾਰਟੀ ਦਾ ਜਾਂ ਕਿਹਨੂੰ ਵੋਟ ਪਾਈ ਹੈ, ਪਰ ਲੰਗਰ ਹੈ ਜਿਹੜਾ ਉਹ ਸਰਬ ਸਾਂਝਾ ਲੰਗਰ ਹੈ, ਮਤਲਬ ਕੋਈ ਵੀ ਲੰਗਰ ਛਕੇ। ਖਾਲਸਾ ਜੀ, ਲੰਗਰ ਇਹ ਆਪਣੇ ਵੱਲੋਂ ਲਗਾਇਆ ਗਿਆ ਹੁੰਦਾ?
ਹਾਂ ਜੀ, ਨਾ ਕੋਈ ਬੈਰੀ ਨਾ ਕੋਈ ਬਗਾਨਾ।
ਹੂੰ।
ਇਹ ਗੁਰੂ ਮਹਾਰਾਜ ਦਾ ਲੰਗਰ ਹੈ।
ਠੀਕ ਹੈ ਜੀ।
ਟੁੱਟ ਵਰਤ ਦਾ ਕੋਈ ਆਈ ਜਾ ਸਕੇ, ਵਧੀਆ ਚੜ੍ਹਦੀ ਕਲਾ ਚ ਕੰਮ।
ਧੰਨਵਾਦ ਜੀ। ਦੇ ਵਿੱਚ ਤੁਸੀਂ ਇਹਨਾਂ ਦੇ ਜੌਹਰ ਦੇਖੇ ਹੋਣਗੇ, ਬਹੁਤ ਅ, ਅੱਛੇ ਇਹਨਾਂ ਦੀ ਪਾਰਟੀ ਹੈ ਜਿਹੜੀ ਗੱਤਕੇ ਦੇ ਜੌਹਰ ਦਿਖਾਉਂਦੇ ਨੇ। ਖਾਲਸਾ ਜੀਤ ਸਿੰਘ ਖਾਲਸਾ ਜੀ ਕਾਲੇ ਕੇ।
ਸਿੰਘ ਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਸੋ ਆਪਾਂ ਪਹੁੰਚੇ ਹਾਂ ਜੀ ਨਿਰਭੈ ਸਿੰਘ ਜੋ ਧੌਲੇ ਤੋਂ ਚੋਣ ਲੜ ਰਹੇ ਨੇ ਅ, ਆਮ ਆਦਮੀ ਪਾਰਟੀ ਦੇ। ਆਪਾਂ ਇੱਧਰ ਖੜੇ ਹਾਂ ਜੀ, ਇੱਥੇ ਸਰਪੰਚ ਸਾਹਿਬ ਵੀ ਖੜੇ ਨੇ, ਬਾਕੀ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਨੇ ਉਹ ਵੀ ਖੜੇ ਨੇਗੇ। ਸੋ ਇਹ ਪੋਲਿੰਗ ਤੇ ਅ, ਵੀ ਦੇਖ ਸਕਦੇ ਹੋ ਤੁਸੀਂ ਜਿਹੜੇ ਹਿਸਾਬ ਨਾਲ ਪਰਚੀਆਂ ਵਗੈਰਾ ਕੱਟੀਆਂ ਜਾ ਰਹੀਆਂ ਨੇਗੀਆਂ। ਸਰਪੰਚ ਸਾਹਿਬ ਵੀ ਖੜੇ ਨੇ ਇੱਥੇ, ਨਾਲ ਮੈਂਬਰ ਸਾਹਿਬ ਵੀ ਖੜੇ ਨੇ।
ਇਹਦੀ ਪਾਇਆ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ, ਕਿਵੇਂ ਚੱਲ ਰਿਹਾ ਜੀ ਮਾਹੌ- ਮਾਹੌਲ?
ਬਹੁਤ ਵਧੀਆ ਚੱਲ ਰਿਹਾ ਜੀ, ਬੜੇ ਅਮਨ ਮਾਨ ਨਾਲ ਚੱਲ ਰਿਹਾ।
ਠੀਕ ਹੈ। ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਨਾ, ਇਹ ਵੋਟਾਂ ਦਾ ਰੁਝਾਨ ਥੋੜਾ ਜਿਹਾ ਪਬਲਿਕ ਦਾ ਘੱਟ ਹੁੰਦਾ ਨਾ ਜੀ?
ਇਹਦੇ ਵਿੱਚ ਪਤਾ ਕੀ ਹੋ ਗਿਆ, ਇਹ ਨਾ ਪਿੰਡ ਕਾਲੇ ਕੇ ਸਰਬਸੰਮਤੀ ਹੋ ਗਈ ਬਲਾਕ ਸੰਮਤੀ ਦੀ।
ਹੂੰ ਮੈਂਬਰ ਸਾਹਿਬ, ਥੋੜਾ ਨੇੜੇ ਨੂੰ ਹੋ ਜਾਓ ਜੀ ਇਹਨੂੰ। ਹੂੰ ਹਾਂ ਇੱਕ ਉਹ ਬਹੁਤ ਵੱਡਾ ਧੰਨਵਾਦ ਆ ਜੀ ਤੁਹਾਡਾ, ਜਿਹੜਾ ਬਹੁਤ ਵੱਡਾ ਧੰਨਵਾਦ ਹੈ।
ਬਲਾਕ ਸੰਮਤੀ ਸਰਬਸੰਮਤੀ ਹੋਣ ਕਰਕੇ ਲੋਕਾਂ ਦਾ ਰੁਝਾਨ ਘਟ ਗਿਆ। ਚਲੋ ਨਗਰ ਨੇ ਸਾਨੂੰ ਫਤਵਾ ਦਿੱਤਾ ਤੇ ਨਗਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੱਥ ਬੰਨ੍ਹ ਕੇ ਨਗਰ ਦਾ ਪੂਰਾ ਹੀ ਧੰਨਵਾਦ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਦੀ ਨਾਲ ਚੀਨੇ ਬਾਈ ਨੂੰ ਚੁਣਿਆ ਗਿਆ, ਨਾਲ ਸਾਡੇ ਮੈਂਬਰ ਸਾਹਿਬ ਵੀ ਖੜੇ ਨੇ। ਦੇਖ ਸਕਦੇ ਹੋ ਵੋਟਾਂ ਜਿਹੜੀਆਂ ਹੈਗੀਆਂ ਨੇਗੀਆਂ ਪੈ ਰਹੀਆਂ ਨੇ, ਗੱਡੀਆਂ ਭਰ ਭਰ ਕੇ ਆ ਰਹੀਆਂ ਨੇ। ਮੈਂਬਰ ਸਾਹਿਬ, ਚੰਗਾ ਚੱਲ ਰਿਹਾ ਜੀ ਕੰਮ? ਸੋ ਸਾਰਿਆਂ ਦਾ ਧੰਨਵਾਦ ਹੈ ਜੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਆਪਾਂ ਤਿੰਨੇ ਹੀ ਪੋਲਿੰਗ ਦਿਖਾਇਆ ਤੁਹਾਨੂੰ, ਕਿਉਂਕਿ ਇਸ ਪਿੰਡ ਕਾਲੇਕਿਆਂ ਦੇ ਵਿੱਚ ਜੋ ਬਲਾਕ ਸੰਮਤੀ ਦੀ ਚੋਣ ਹੁੰਦੀ ਹੈ, ਉਹਨਾਂ ਬਾਈ ਉਸ ਨੂੰ ਚੁਣਿਆ ਗਿਆ ਸੀਗਾ ਅ, ਸਰਬਸੰਮਤੀ ਦੇ ਨਾਲ। ਸੋ ਇਹ ਜਿਹੜੀਆਂ ਅ, ਇਲੈਕਸ਼ਨਾਂ ਵੋਟਾਂ ਪੈ ਰਹੀਆਂ ਨੇਗੀਆਂ, ਇਹ ਹੁਣ ਤਿੰਨਾਂ ਪਾਰਟੀਆਂ ਦੇ ਜਿਹੜੇ ਪੋਲਿੰਗ ਨੇ ਉਸ ਨੂੰ ਦਿਖਾ ਸਕ- ਦਿਖਾ ਦਿੱਤੇ ਨੇ ਜੀ। ਅੱਗੇ ਇੱਥੋਂ ਤਕਰੀਬਨ ਪੰਜ ਸੌ ਮੀਟਰ ਦੀ ਦੂਰੀ ਤੇ ਸਰਕਾਰੀ ਸਕੂਲ ਹੈ ਜਿੱਥੇ ਵੋਟਾਂ ਪੈ ਰਹੀਆਂ ਨੇ। ਇਹ ਹੈ ਪਿੰਡ ਕਾਲੇਕੇ ਜੀ। ਲਓ ਜੀ, ਆਪਣੇ ਨਾਲ ਜੁੜ ਚੁੱਕੇ ਨੇ ਅਵਤਾਰ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਚੋਣ ਨਿਸ਼ਾਨਾ ਟਰੱਕ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਕਾਲ।
ਅਹ ਬਾਈ ਜੀ, ਆਮ ਅ, ਦੂਜੇ ਪਿੰਡਾਂ ਵਿੱਚ ਵੀ ਜਾ ਕੇ ਆਏ ਹੋ ਤੁਸੀਂ, ਆਪਾਂ ਪਿੰਡ ਕਾਲੇਕੇ ਦੇ ਵਿੱਚ ਖੜੇ ਆ, ਇਹ ਵੀ ਗੱਲਬਾਤ ਕਰਦੇ ਆ। ਕਿਵੇਂ ਦਾ ਮਾਹੌਲ ਲੱਗ ਰਿਹਾ ਜੀ ਤੁਹਾਨੂੰ?
ਬਿਲਕੁਲ ਠੀਕ ਹੈ ਜੀ ਮਾਹੌਲ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਆਪਾਂ ਕਾਲੇਕੇ ਪਿੰਡ ਵਿੱਚ ਖੜੇ ਆਂਗੇ, ਤੁਹਾਡੇ ਪਿੱਛੇ ਇਕੱਠ ਦੀ ਆਪਾਂ ਗੱਲ ਕਰੀਏ ਹਨਾ, ਵਰਕਰ ਤੁਹਾਡੇ ਨਾਲ ਸਾਰੇ ਖੜੇ ਨੇਗੇ। ਅਹ ਇੱਧਰ ਪੋਲਿੰਗ ਦੀ ਗੱਲ ਕਰੀਏ ਆਪਾਂ, ਇੱਥੇ ਵੀ ਬਹੁਤ ਜ਼ਿਆਦਾ ਇਕੱਠ ਹੈ ਹਨਾ। ਪਿੰਡ ਦੇ ਵਿੱਚੋਂ ਕਿਸ ਤਰ੍ਹਾਂ ਦਾ ਪਿਆਰ ਪਿਆਰ ਮਿਲ ਰਿਹਾ ਜੀ?
ਬਹੁਤ ਵਧੀਆ ਪਿਆਰ ਹੈ ਜੀ ਸਾਰੇ ਪਿੰਡ ਦੇ ਵਿੱਚੋਂ।
ਠੀਕ ਹੈ ਜੀ,
ਪਿੰਡ ਦੇ ਪਿੰਡ ਨੇ ਤਹਈਆ ਕਰ ਲਿਆ ਵੀ ਇਹ ਕਾਲੇ ਕਹਿੰਦੀ ਜਿੱਤ ਹੋਣੀ ਹੈ।
ਬਿਲਕੁਲ ਜੀ, ਬਿਲਕੁਲ। ਅਹ ਅਵਤਾਰ ਸਿੰਘ ਜੀ, ਚਲੋ ਇਹ ਤਾਂ ਪਿੰਡ ਦੀ ਗੱਲ ਰਹਿ ਗਈ, ਤੁਸੀਂ ਹੋਰ ਪਿੰਡਾਂ 'ਚ ਜਾ ਕੇ ਆਏ ਜੀ?
ਪੰਥ ਦੀ ਚੜ੍ਹਦੀ ਕਲਾ ਹੋਣੀ ਹੈ ਜੀ।
ਬਿਲਕੁਲ ਜੀ।
ਕਲਗੀਆਂ ਵਾਲੇ ਦਾ ਸਿਰ ਤੇ ਹੱਥ ਹੈ, ਅਰਦਾਸ ਕਰਕੇ ਚੱਲਿਆ, ਉਹਦਾ ਕਾਰਜ ਉਹਨੇ ਕਰ ਲੈਣਾ।
ਗਏ ਜੀ ਹੋਰ ਪਿੰਡਾਂ 'ਚ ਤੁਸੀਂ ਅੱਜ?
ਬਿਲਕੁਲ ਜਾ ਕੇ ਆਇਆ ਜੀ।
ਮ- ਕਿਵੇਂ ਲੱਗਿਆ ਮਾਹੌਲ ਤੁਹਾਨੂੰ? ਠੀਕ ਹੈ, ਚਲੋ ਪ੍ਰਮਾਤਮਾ ਕਰੇ ਤਾਂ ਚੜ੍ਹਦੀ ਕਲਾ ਹੀ ਰੱਖੇ ਜੀ।
ਓਕੇ ਹੈ, ਓਕੇ ਹੈ, ਦਾਤੇ ਦੀ ਕਿਰਪਾ।
ਬਹੁਤ ਧੰਨਵਾਦ ਹੈ ਜੀ। ਇਹ ਸੀ ਅਵਤਾਰ ਸਿੰਘ ਕਾਲੇਕੇ। ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਜੀ ਸਰਕਾਰੀ ਸਕੂਲ ਦੇ ਬਾਹਰ ਅੱਗੇ, ਜਿੱਥੇ ਇਲੈਕਸ਼ਨ ਦੀ ਤਿਆਰੀ, ਵੋਟਾਂ ਪੈ ਰਹੀਆਂ ਨੇ ਹਨਾ। ਉਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਵੋਟਾਂ ਦੀ ਅਪੀਲ ਕਰਦੇ ਨੇ, ਕੁਰਸੀਆਂ ਡਾਹ ਕੇ ਲੇਡੀਜ਼ ਬੈਠੇ ਨੇ, ਅ, ਸਰਦਾਰ ਅਵਤਾਰ ਸਿੰਘ ਕਾਲੇਕੇ ਉਹਨਾਂ ਵੱਲੋਂ ਹਨਾ। ਸਰਕਾਰੀ ਪ੍ਰਾਇਮਰੀ ਹਾਈ ਸਕੂਲ ਕਾਲੇਕੇ, ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਡਿਊਟੀ ਤੇ ਤਾਇਨਾਤ ਜੀ। ਬਹੁਤ ਹੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਦਾ ਭੁਗਤਾਨ ਹੋ ਰਿਹਾ ਹੈ। ਇਹ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਕਾਲੇਕੇ, ਜਿੱਥੇ ਵੋਟਾਂ ਪੈ ਰਹੀਆਂ ਨੇ। ਇੱਥੇ ਵੀ ਪੁਲਿਸ ਮੁਲਾਜ਼ਮ ਤਾਇਨਾਤ ਨੇ ਡਿਊਟੀ ਤੇ ਆਪਣੀ ਤੇ। ਹੂੰ ਬਲਰ ਕਰ ਦੂੰ। ਠੀਕ ਆ।
ਉਹ ਤਾਏ ਦਾ ਲਿਖੋ ਦੋ ਸੌ ਚੁਤਾਲੀ ਦੌਲਤ ਸਿੰਘ।